Waheguru Ji Ka Khalsa Waheguru Ji Ki Fateh। ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਅੱਜ ਜੋ ਸਤਿਗੁਰੂ ਜੀ ਨੇ ਪ੍ਰਕਾਸ਼ਮਾਨ ਹੋ ਕੇ ਹੁਕਮ ਰੂਪ ਦੇ ਵਿੱਚ ਸ਼ਬਦ ਬਖਸ਼ਿਸ਼ ਕੀਤਾ ਹੈ, ਆਓ ਉਸ ਸ਼ਬਦ ਦੀ ਵਿਚਾਰ ਗੁਰਦੇਵ ਪਾਤਸ਼ਾਹ ਜੀ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਗੁਰੂ ਪਿਆਰੋ, ਇਹ ਸ਼ਬਦ ਆਮ ਕਰਕੇ ਹਰੇਕ ਸਿੱਖ ਪੜ੍ਹਦਾ ਸੁਣਦਾ ਹੈ। ਕਈ ਵੇਲੇ ਅਸੀਂ ਇਹਨੂੰ ਸਰਵਣ ਵੀ ਕਰਦੇ ਹਾਂ, ਪੜ੍ਹਦੇ ਵੀ ਹਾਂ। ਆਓ ਆਪਾਂ ਸ਼ਬਦ ਦੀ ਰਹਾਉ ਦੀਆਂ ਪੰਕਤੀਆਂ ਤੋਂ ਇਸ ਸ਼ਬਦ ਦੀ ਵਿਚਾਰ ਨੂੰ ਆਰੰਭ ਕਰਨਾ ਹੈ। ਸੂਹੀ ਰਾਗ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ 749 ਤੇ 50 ਦੇ ਉੱਪਰ ਇਹ ਸ਼ਬਦ ਸੁਭਾਇਮਾਨ ਹੈ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਕਿਰਪਾ ਕਰ ਰਹੇ ਆ, ਮੇਰੇ RAM ਰਾਏ। RAM ਰਾਏ ਦਾ ਅਰਥ ਹੈ ਮੇਰੇ ਪ੍ਰਭੂ ਪਾਤਸ਼ਾਹ, ਮੇਰੇ ਵਾਹਿਗੁਰੂ ਜੀ, ਤੂੰ ਸੰਤਾਂ ਕਾ ਸੰਤ ਤੇਰੇ। ਹੇ ਸਤਿਗੁਰੂ ਜੀ, ਤੇਰੇ ਪ੍ਰਭੂ ਪਿਆਰੇ ਜਿਹੜੇ ਹਨ ਉਹ ਤੇਰੇ ਹਨ, ਤੂੰ ਆਪਣੇ ਪ੍ਰਭੂ ਪਿਆਰਿਆਂ ਦਾ ਹੈ, ਤੂੰ ਆਪਣੇ ਸੰਤਾਂ ਦਾ ਰਾਖਾ ਹੈ, ਤੇਰੇ ਸੰਤ ਤੇਰੇ ਆਸਰੇ ਰਹਿੰਦੇ ਹਨ। ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਦਾਸ ਨੂੰ ਕੋਈ ਡਰ ਨਹੀਂ ਹੈ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਮੌਤ ਦਾ ਡਰ ਵੀ ਉਸਦੇ ਨੇੜੇ ਨਹੀਂ ਢੁਕਦਾ। ਰਹਾਉ। Jis Ke Sir Uper Tu Swami So Dukh Kesa Pawe ॥ ਹੇ ਅਕਾਲ ਪੁਰਖ ਪਰਮਾਤਮਾ, ਜਿਹਦੇ ਸਿਰ ਤੇ ਤੂੰ ਰਾਖਾ ਹੈ, ਜਿਹਦੇ ਸਿਰ ਤੇ ਤੂੰ ਹੱਥ ਰੱਖ ਦਵੇਂ, ਉਸ ਨੂੰ ਕੋਈ ਦੁੱਖ ਨਹੀਂ ਵਿਆਪਦਾ। Jis Ke Sir Uper Tu Swami So Dukh Kesa Pawe ॥ ਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਅਣਗਿਣਤ ਹੀ ਰਹਿਮਤਾਂ ਕਰਕੇ ਦੁੱਖ ਦੇ ਬਾਰੇ ਸਤਿਗੁਰੂ ਜੀ ਨੇ ਪ੍ਰਮਾਣ ਦਿੱਤੇ। ਜੇ ਬੜੇ ਸੁਖੇਲੇ ਢੰਗ ਦੇ ਨਾਲ ਸਮਝਣਾ ਹੋਵੇ ਦੁੱਖ ਕੀ ਹੈ, ਸਤਿਗੁਰੂ ਕਿਰਪਾ ਕਰਦੇ ਆ। ਅੰਮ੍ਰਿਤ ਵਚਨ ਹਨ ਸਤਿਗੁਰੂ ਜੀ ਦੇ, ਦੁੱਖ ਤਦੇ ਜਾਂ ਵਿਸਰ ਜਾਵੇ। ਅਕਾਲ ਪੁਰਖ ਨੂੰ ਭੁਲਾਉਣਾ ਹੀ ਸਭ ਤੋਂ ਵੱਡਾ ਦੁੱਖ ਹੈ। ਦੁੱਖ ਤੇ ਸੁੱਖ, ਪਰ ਜਿਨ੍ਹਾਂ ਦੇ ਉੱਪਰ ਸਿਰ ਤੇ ਪ੍ਰਮਾਤਮਾ ਹੱਥ ਰੱਖਦਾ ਹੈ, ਉਹ ਇਹਨਾਂ ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਜਾਂਦੇ ਆ। ਉਹ ਤਾਂ ਇਹੀ ਅਰਦਾਸ ਕਰਦੇ ਆ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਉਹ ਦੁੱਖਾਂ ਵਿੱਚ ਘਬਰਾਉਂਦੇ ਨਹੀਂ, ਸੁੱਖਾਂ ਨਾਲ ਉਹਨਾਂ ਦਾ ਸਨੇਹ ਨਹੀਂ ਹੈ। ਅਸੀਂ ਗੁਰੂ ਅਰਜਨ ਸਾਹਿਬ ਜੀ ਦਾ ਬਚਨ ਪੜ੍ਹਦੇ ਹਾਂ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਇਹ ਉਹਨਾਂ ਦੀ ਅਵਸਥਾ ਹੈ ਜਿਨ੍ਹਾਂ ਦੇ ਸਿਰ ਤੇ ਪ੍ਰਮਾਤਮਾ ਰਾਖਾ ਹੈ। ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਜਿਹਦੇ ਸਿਰ ਤੇ ਪ੍ਰਮਾਤਮਾ ਹੱਥ ਰੱਖ ਦਿੰਦਾ, ਜਿਹਦੇ ਸਿਰ ਤੇ ਪ੍ਰਮਾਤਮਾ ਹੈ। ਆਮ ਕਰਕੇ ਆਪਾਂ ਘਰਾਂ ਦੇ ਵਿੱਚ ਵੀ ਇਹ ਲਫ਼ਜ਼ ਬਹੁਤ ਵਾਰੀ ਵਰਤਦੇ ਹਾਂ। ਬੱਚਿਆਂ ਨੂੰ ਕਹਿ ਦਿੰਦੇ, ਲਓ ਭਾਈ ਤੁਸੀਂ ਕਾਹਦੇ ਫਿਕਰ ਕਰਦੇ ਹੋ, ਤੁਹਾਡੇ ਸਿਰ ਤੇ ਅਸੀਂ ਬੈਠੇ ਹਾਂ। ਠੀਕ ਹੈ, ਅਸੀਂ ਮਦਦ ਕਰਦੇ ਹਾਂ, ਨਹੀਂ ਹੁੰਦੇ ਕਈ ਮਾਂ-ਬਾਪ ਕਈਆਂ ਦੇ, ਪਰ ਹੈ ਨਾ ਅਕਾਲ ਪੁਰਖ ਤਾਂ ਸਾਰਿਆਂ ਦਾ ਹੈ, ਸਾਰਿਆਂ ਦੇ ਸਿਰ ਤੇ ਹੱਥ ਰੱਖਦਾ ਹੈ। ਤੇ ਜਿਹਦੇ ਹੱਥ ਰੱਖਦਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਲੋਕ ਬਾਰ-ਬਾਰ ਸਾਹਮਣੇ ਆ ਰਿਹਾ, 27 ਨੰਬਰ ਦਾ ਸ਼ਲੋਕ ਹੈ, ਜੋ ਸੁਖ ਕੋ ਚਾਹੇ ਸਦਾ। ਕਿਉਂਕਿ ਦੁਖੀ ਤਾਂ ਸਾਰੇ ਹੀ ਹੈ। ਹਾਂ, ਦੁਖੀ ਇਸ ਕਰਕੇ ਆ ਰੱਬ ਭੁਲਾ ਦਿੱਤਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ, ਬਾਲੀ ਰੋਵੇ ਨਾਹੀ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਪਰ ਨਾਲ ਦੀ ਪੰਕਤੀ ਅਸੀਂ ਛੱਡ ਦਿੰਦੇ ਹਾਂ, ਪਰ ਉਹ ਜਦੋਂ ਪੜਾਂਗੇ ਸ਼ਬਦ ਦੇ ਭਾਵ ਨੂੰ ਸਮਝਾਂਗੇ। ਮੰਨੇ ਨਾਉ ਸੋਈ ਜਿਨ ਜਾਏ, ਜਿਸ ਕੇ ਸਿਰ ਉੱਪਰ ਤੂੰ ਸੁਆਮੀ। ਜਿਹੜੇ ਪ੍ਰਮਾਤਮਾ ਨੂੰ ਜਪਦੇ ਆ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਉਹਦਾ ਪ੍ਰਮਾਤਮਾ ਬਣ ਜਾਂਦਾ। ਹਾਂ, ਜੇ ਸੁੱਖ ਚਾਹੀਦਾ ਹੈ, ਜੋ ਸੁਖ ਕੋ ਚਾਹੈ ਸਦਾ, ਸਰਣ ਰਾਮ ਕੀ ਲੇਹ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਹੁਣ ਇਸ ਸ਼ਲੋਕ ਵਿੱਚ ਦੋ ਖਿਆਲ ਬੜੇ ਅਮੁੱਲ ਹਨ ਵੀ ਇੱਕ ਤਾਂ ਕਿ ਮਨੁੱਖਾ ਦੇਹ ਦੁਰਲਭ ਹੈ, ਦੂਸਰਾ ਕਿ ਇਸ ਵਿੱਚ ਸਦੀਵੀ ਸੁੱਖ ਮਿਲਣਾ ਚਾਹੀਦਾ ਹੈ। ਹਰੇਕ ਬੰਦਾ ਸੁੱਖ ਦੀ ਭਾਲ ਵਿੱਚ ਹੈ, ਮਾਫ ਕਰਨਾ ਮੇਰੇ ਸਮੇਤ। ਜਿਸ ਵੇਲੇ ਵੀ ਅਸੀਂ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਕੋਈ ਦੁੱਖ ਨਹੀਂ ਮੰਗਦਾ, ਕੋਈ ਪੀੜਾ ਨਹੀਂ ਮੰਗਦਾ, ਕੋਈ ਨਹੀਂ ਕਹਿੰਦਾ ਮੈਨੂੰ ਤਕਲੀਫਾਂ ਹੋਣ, ਜੋ ਮੰਗਦਾ ਸੁੱਖ ਮੰਗਦਾ। ਸਤਿਗੁਰੂ ਇਹ ਵੀ ਕਹਿ ਰਹੇ ਆ, ਜੇ ਸੁੱਖ ਚਾਹੀਦਾ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲਹੇ। ਹੁਣ ਅਗਰ ਪਸ਼ੂ ਪੰਛੀ ਦੀ ਦੇਹ ਪਾ ਕੇ ਕੋਈ ਦੁਖੀ ਹੈ, ਸੁਭਾਵਿਕ ਹੈ, ਕੋਈ ਵੱਡੀ ਗੱਲ ਨਹੀਂ ਹੈ। ਪਰ ਗੁਰੂ ਪਿਆਰਿਓ, ਕੋਈ ਮਨੁੱਖਾ ਦੇਹ ਪਾ ਕੇ ਦੁਖੀ ਹੋਵੇ, ਬੜੇ ਅਫਸੋਸ ਦੀ ਗੱਲ ਹੈ। ਪਸ਼ੂਆਂ ਤੋਂ ਇੰਨਾ ਦੁੱਖ ਆ ਕਿ ਦੁਖੀ ਹੋਣ ਦੇ ਆਦੀ ਹੋ ਗਏ, ਉਹਨਾਂ ਨੂੰ ਆਦਤ ਪੈ ਗਈ ਹੈ। ਜਾਂ ਇੰਜ ਸਮਝਣਾ ਕਿ ਜਿਵੇਂ ਕਿਸੇ ਮਨੁੱਖ ਦਾ ਐਕਸੀਡੈਂਟ ਹੋ ਜਾਏ, ਚੋਟਾਂ ਬਹੁਤ ਲੱਗ ਜਾਣ ਪਰ ਬੇਹੋਸ਼ ਹੋਵੇ, ਵੇਖਣ ਵਾਲਾ ਆਖੇ ਕਿ ਇਹ ਤਾਂ ਰੋਈ ਨਹੀਂ ਰਿਹਾ, ਇਹ ਤਾਂ ਕੁਰਲਾ ਹੀ ਨਹੀਂ ਰਿਹਾ, ਇਸ ਨੂੰ ਦੁੱਖ ਹੀ ਨਹੀਂ ਹੈ। ਪਰ ਐਸਾ ਨਹੀਂ ਹੈ, ਉਹ ਬਹੁਤ ਦੁਖੀ ਹੈ। ਉਹ ਇੰਨਾ ਦੁਖੀ ਹੈ ਕਿ ਦੁੱਖ ਵਿੱਚ ਬੇਹੋਸ਼ ਹੋ ਗਿਆ, ਉਹ ਰੋਣ ਜੋਗਾ ਵੀ ਨਹੀਂ ਰਿਹਾ। ਵਾਹਿਗੁਰੂ।
ਅਸੀਂ ਕਦੀ ਸੋਚਿਆ ਹੈ ਕਿ ਜੋ ਬੈਲ ਨਾਲ ਹੋ ਰਿਹਾ ਕਦੀ ਮਨੁੱਖ ਨਾਲ ਹੋਵੇ, ਇਸ ਦੀ ਕੀ ਹਾਲਤ ਹੋਵੇਗੀ? ਕਬੀਰ ਸਾਹਿਬ ਦੇ ਬਚਨਾਂ, ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਗਾ ਪਰ ਹੈ ਤਬ ਕਤ ਮੂੰਡ ਲੁਕਈ ਹੈ। ਇੱਕ ਮਾਂ ਦਾ ਮਾਸੂਮ ਬੱਚਾ ਦੁੱਧ ਤੋਂ ਬਿਲਕ ਕੇ ਭੁੱਖਾ ਮਰ ਜਾਏ, ਕੋਈ ਜਰਵਾਣਾ ਉਸ ਨੂੰ ਕਹੇ ਕਿ ਤੂੰ ਆਪਣਾ ਦੁੱਧ ਮੇਰੇ ਬੱਚੇ ਨੂੰ ਪਿਲਾ, ਆਪਣੇ ਨੂੰ ਨਹੀਂ। ਉਸ ਦੀ ਮਾਂ ਦੇ ਮਨ ਤੇ ਹਾਲਤ ਵਿੱਚ ਆਪ ਸਮਝ ਸਕਦੇ ਹੋ ਉਹਦੀ ਹਾਲਤ ਕੀ ਹੋਏਗੀ। ਸ਼ਾਇਦ ਇਹੀ ਹਾਲਤ ਉਸ ਗਊ ਦੀ ਹੈ, ਮੱਝ ਦੀ ਹੈ, ਜਿਸ ਦੇ ਬਛੜੇ ਨੂੰ ਅਹੀਰ ਜਿਹੜਾ ਨਾ ਦੁੱਧ ਚੋਣ ਵਾਲਾ ਇੱਕ ਪਾਸੇ ਬੰਨ੍ਹ ਦਿੰਦਾ ਤੇ ਦੁੱਧ ਜ਼ਬਰਦਸਤੀ ਆਪ ਚੋ ਕੇ ਲੈ ਜਾਂਦਾ। ਹੁਣ ਜਦੋਂ ਡੇਅਰੀ ਫਾਰਮਾਂ ਤੇ ਦੇਖੋ ਨਾ, ਬੱਚੇ ਕੱਟੇ ਆਖਰੀ ਸਾਹ ਲੈਂਦੇ ਆ, ਖਿਆਲ ਆਉਂਦਾ ਕਿ ਇਹਨਾਂ ਨੇ ਕੀ ਸੁੱਖ ਵੇਖਿਆ। ਪਸ਼ੂ ਗਰਮੀ ਸਰਦੀ ਬਾਹਰ ਹੀ ਸਹਾਰਦੇ ਆ ਨਾ। ਹੁਣ ਇੱਕ ਕੁੱਤਾ ਹੈ, ਦਰ ਦਰ ਭਟਕ ਰਿਹਾ, ਜਿੱਧਰ ਜਾਏ ਫਟਕਾਰਾਂ ਹੀ ਫਟਕਾਰਾਂ। ਸੁੱਖ ਹੈ ਇਹਨਾਂ ਫਟਕਾਰਾਂ ਵਿੱਚ? ਨਹੀਂ ਹੈ। ਬੰਦੇ ਦੀ ਵੀ ਇਹੀ ਹਾਲਤ ਹੈ। ਗੁਰੂ ਪਿਆਰਿਓ, ਅਫਸੋਸ ਹੈ, ਪਸ਼ੂਆਂ ਕੋਲੋਂ ਬੁੱਧ ਨਹੀਂ ਹੈ, ਉਹਨਾਂ ਦੇ ਕੋਲ ਅਕਲ ਨਹੀਂ ਹੈ, ਇਸ ਵਾਸਤੇ ਚੋਗਾ ਵੇਖ ਕੇ ਫਸ ਜਾਂਦੇ ਆ, ਜਾਲ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਸਤਿਗੁਰੂ ਜੀ ਦਾ ਇੱਕ ਬਚਨ ਹੈ, ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾਉ, ਅਤ ਸਿਆਣੀ ਸੋਹਣੀ ਕਿਉ ਕੀਤੋ ਵਸਾਉ। ਪਰ ਬੰਦੇ ਨੂੰ ਵੀ ਜਾਲ ਨਜ਼ਰ ਨਾ ਆਵੇ, ਅਫਸੋਸ ਹੈ ਕਿ ਅੱਖਾਂ ਹੁੰਦਿਆਂ ਕਿ ਕੋਈ ਦੁੱਖ ਭੋਗ ਰਿਹਾ, ਕੋਈ ਖੂਹ ਦੇ ਵਿੱਚ ਡਿੱਗ ਰਿਹਾ। ਜਦੋਂ ਭੋਜਨ ਨਾਲ ਮੇਰਾ ਘਰ ਭਰਪੂਰ ਹੈ ਤੇ ਮੈਂ ਕਿਉਂ ਸੁੱਖ ਦੁੱਖ ਸਹਾਰ ਰਿਹਾ, ਮੈਂ ਕਿਉਂ ਭੁੱਖ ਸਹਾਰ ਰਿਹਾ? ਧਨ ਨਾਲ ਤੇਰਾ ਘਰ ਭਰਪੂਰ ਹੈ, ਫਿਰ ਤੂੰ ਕੰਗਾਲਾਂ ਵਾਂਗੂ ਕਿਉਂ ਰਹਿ ਰਿਹਾ ਹੈ? ਇਹ ਜਿਹੜੇ ਅਸੀਂ ਸੁੱਖ ਦੇਖ ਰਹੇ ਹਾਂ ਨਾ, ਇਹ ਛਿਨ ਭੰਗਰ ਸੁੱਖ ਹੁੰਦੇ ਆ ਜਿਹੜੇ ਪੈਸੇ ਨਾਲ ਮਿਲਦੇ ਆ। ਇਹ ਸੁੱਖ ਨਹੀਂ, ਸੁੱਖਾਂ ਦਾ ਚੋਗਾ ਹੈ ਜੋ ਮਾਇਆ ਨੇ ਸੁੱਟਿਆ ਹੈ। ਇਸ ਦੇ ਮਗਰ ਦੁੱਖ ਦਾ ਬਹੁਤ ਵੱਡਾ ਜਾਲ ਹੈ ਜਿਹੜਾ ਸਾਨੂੰ ਉਦੋਂ ਨਜ਼ਰ ਨਹੀਂ ਆਉਂਦਾ। ਜਦੋਂ ਫਸ ਜਾਈਦਾ ਤਾਂ ਉਦੋਂ ਛੇਤੀ ਛੇਤੀ ਉਡਾਰੀ ਮਾਰਨੀ ਚਾਹੁੰਦੇ ਆ, ਫਸਦੇ ਆ, ਪੰਖ ਟੁੱਟ ਜਾਂਦੇ ਆ। ਥੋੜੇ ਸੁੱਖ ਲਈ ਉਮਰ ਭਰ ਦੇ ਦੁੱਖ ਪੱਲੇ ਪੈ ਜਾਂਦੇ ਆ। ਸੁੱਖ ਲਈ ਤਾਂ ਦੌੜਨਾ ਇੰਜ ਹੈ ਵੀ ਜਿਵੇਂ ਮਾਰੂਥਲ ਦੇ ਇੱਕ ਹਿਰਨ ਦੀ ਦੌੜ ਹੈ। ਤੁਰਦਾ ਤਾਂ ਸੁੱਖ ਲਈ ਹੈ, ਪਰ ਸੁੱਖ ਵਾਸਤੇ ਤੈਨੂੰ ਦੁੱਖ ਹੀ ਮਿਲਦਾ। ਹੁਣ ਸੁੱਖ ਕੇ ਹੇਤ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ। ਸੰਸਾਰ ਵਿੱਚ ਸੁੱਖ ਹੈ ਹੀ ਨਹੀਂ, ਸਿਰਫ ਸੁੱਖ ਦਾ ਭਰਮ ਹੈ। ਹਾਂ, ਇੱਕ ਗੱਲ ਜ਼ਰੂਰ ਹੈ, ਭਰਮ ਐਵੇਂ ਨਹੀਂ ਪੈਦਾ ਹੋਇਆ, ਪਰਛਾਵੇਂ ਐਵੇਂ ਨਹੀਂ ਬਣਿਆ ਗਿਆ, ਮਗਰ ਕੋਈ ਜ਼ਰੂਰ ਪਰਛਾਵੇਂ ਵਾਲਾ ਮੌਜੂਦ ਹੈ। ਤੇ ਸਤਿਗੁਰੂ ਕਿਰਪਾ ਕਰਦੇ ਆ, ਜਿੱਦਣ ਉਹ ਪ੍ਰਮਾਤਮਾ ਸਿਰ ਤੇ ਹੱਥ ਰੱਖੇਗਾ, ਉਹ ਕਦੋਂ ਰੱਖੇਗਾ? ਜਦੋਂ ਸਾਨੂੰ ਸਮਝ ਆਏਗੀ। ਸਤਿਗੁਰੂ ਇਹ ਵੀ ਸਮਝਾ ਰਹੇ ਬਾਣੀ ਵਿੱਚ, ਤਿਸ ਕੀ ਸਰਨੀ ਪਰਮਣਾ ਤਿਸ ਜੇਵਡ ਅਵਰ ਨਾ ਕੋਏ, ਜਿਸ ਸਿਮਰਤ ਸੁਖ ਹੋਏ ਘਣਾ, ਦੁਖ ਦਰਦ ਨਾ ਮੂਲੇ ਹੋਏ। ਉਹ ਸੁੱਖ ਮਿਲੇਗਾ ਜਿਹੜਾ ਖਤਮ ਹੋਣ ਵਾਲਾ ਨਹੀਂ ਹੈ। ਬਾਹਰ ਵੀ ਤੇਰੇ ਹਿਰਦੇ ਘਰ ਵਿੱਚ, ਤੇਰੇ ਘਰ ਆਨੰਦ ਵਧਾਈ ਤੁਧ ਘਰ। ਹਾਂ, ਇਹ ਜ਼ਰੂਰ ਯਾਦ ਰੱਖਣਾ ਵੀ ਸਰੀਰ ਸਾਡਾ ਦੁਰਲਭ ਹੈ, ਬੜੀ ਕਠਿਨਾਈ ਨਾਲ ਮਿਲਿਆ ਤੇ ਇਹਦੇ ਵਿੱਚ ਸਦੀਵੀ ਸੁੱਖ ਚਾਹੀਦਾ। ਉਹ ਸੁੱਖ ਫਿਰ ਦੁਨੀਆ ਦੀ ਤਾਕਤ ਉਹਨੂੰ ਦੁਖੀ ਨਹੀਂ ਕਰ ਸਕਦੀ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਵੀ ਨਹੀਂ ਆਖਿਆ ਕਿ ਮੈਂ ਦੁਖੀ ਹਾਂ। ਕਿ ਉਹ ਇਹੀ ਕਹਿ ਰਹੇ ਆ, ਜਿਸ ਕੇ ਸਿਰ ਊਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੇ। ਹੁਣ ਨਸ਼ੇ ਇੱਕ ਤਰ੍ਹਾਂ ਦੇ ਥੋੜ੍ਹੇ ਆ। ਮਦ ਦਾ ਅਰਥ ਹੁੰਦਾ ਨਸ਼ਾ। ਨਸ਼ਾ ਸਿਰਫ ਸ਼ਰਾਬ ਦਾ ਨਹੀਂ ਹੁੰਦਾ, ਨਸ਼ਾ ਮਾਇਆ ਦਾ ਹੁੰਦਾ। ਨਸ਼ਾ ਛੋਟੀ ਮੋਟੀ ਪਦਵੀ ਮਿਲ ਜੇ ਨਾ, ਬੰਦੇ ਦਾ ਹੰਕਾਰ ਦੇਖੋ ਕਿੰਨਾ ਵੱਧ ਜਾਂਦਾ ਹੈ। ਮਾਇਆ ਦੇ ਨਾਲ ਕਿੰਨਾ ਬੰਦਾ ਹੰਕਾਰ ਦੇ ਬਚਨ ਬੋਲਦਾ ਹੈ। ਪਰ ਜਿਹਦੇ ਸਿਰ ਤੇ ਪ੍ਰਮਾਤਮਾ ਹੈ, ਜਿਹਨੂੰ ਪ੍ਰਮਾਤਮਾ ਤੇ ਭਰੋਸਾ ਹੈ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਾਇਆ ਦੇ ਨਸ਼ੇ ਵਿੱਚ ਬੋਲਣਾ ਨਹੀਂ ਜਾਣਦਾ। ਮਰਣਾ ਚੀਤ ਨਾ ਆਵੇ, ਮੌਤ ਦਾ ਡਰ, ਮੌਤ ਦਾ ਸਹਿਮ, ਮੌਤ ਦਾ ਭੈ ਜਿਹੜਾ ਹੈ ਉਹਦੇ ਮਨ ਵਿੱਚ ਨਹੀਂ ਆਉਂਦਾ। ਕਿਉਂਕਿ ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਇੱਥੇ ਰੰਗ ਦਾ ਅਰਥ ਹੈ ਪ੍ਰੇਮ। ਹੇ ਅਕਾਲ ਪੁਰਖ ਜੀ, ਜੋ ਤੁਹਾਡੇ ਪ੍ਰੇਮ ਦੇ ਰੰਗ ਦੇ ਵਿੱਚ ਰੰਗ ਜਾਂਦੇ ਆ, ਉਹਨਾਂ ਦਾ ਜਨਮ ਮਰਨ ਦਾ ਗੇੜ ਦਾ ਦੁੱਖ ਵੀ ਦੂਰ ਹੋ ਜਾਂਦਾ ਹੈ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ। ਤੇਰੀ ਬਖਸ਼ ਨਾ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਹੁਣ ਕਈ ਵੇਲੇ ਕੀ ਹੁੰਦਾ, ਭਰਮ ਬਣ ਜਾਂਦਾ ਮਨੁੱਖ ਨੂੰ, ਫਲਾਣੇ ਬੰਦੇ ਨੇ ਮੇਰਾ ਕੰਮ ਖਰਾਬ ਕਰ ਦਿੱਤਾ। ਫਿਰ ਕਿਸੇ ਨੇ ਆਖਿਆ ਵੀ ਇਦਾਂ ਕਰੋ, 7 ਮਿਰਚਾਂ ਤੇ ਇੱਕ ਨਿੰਬੂ ਟੰਗ ਦਿਓ, ਤੁਹਾਡਾ ਕੰਮ ਵੀ ਚੱਲ ਜਾਏਗਾ। ਫਿਰ ਕਿਸੇ ਮੁਸਲਮਾਨ ਦੇ ਕੋਲੋਂ ਮੰਤਰ ਲਿਆਓ ਜਾਂ ਕਿਸੇ ਫਲਾਣੇ ਪੰਡਿਤ ਕੋਲ ਚਲੇ ਜਾਓ। ਇੱਕ ਗੱਲ ਯਾਦ ਰੱਖਣ ਵਾਲੀ ਹੈ, ਜਿਹੜੇ ਬਾਣੀ ਪੜ੍ਹਦੇ, ਇਸ ਸ਼ਬਦ ਦੇ ਉੱਪਰ ਵਿਸ਼ਵਾਸ ਰੱਖਦੇ ਆ, ਜਿਹੜੀ ਕਿਰਪਾ, ਕਈ ਵੇਲੇ ਹੁੰਦਾ ਨਾ ਵੀ ਫਲਾਨੀ ਦੁਕਾਨ ਮੇਰੇ ਨਾਲ ਖੁੱਲ੍ਹ ਗਈ, ਮੇਰੇ ਨਾਲ ਦੀ ਦੁਕਾਨ ਉਸੇ ਤਰ੍ਹਾਂ ਦਾ ਸਮਾਨ ਹੈ, ਮੇਰਾ ਕੀ ਬਣੇਗਾ? ਨਹੀਂ ਭਾਈ, ਜੋ ਕਿਰਪਾ ਪ੍ਰਮਾਤਮਾ ਨੇ ਤੇਰੇ ਤੇ ਕੀਤੀ ਹੈ ਨਾ, ਉਹਨੂੰ ਦੁਨੀਆ ਦੀ ਤਾਕਤ ਨਹੀਂ ਬਦਲ ਸਕਦੀ। ਇਹ ਸਤਿਗੁਰੂ ਇੱਥੇ ਬਖਸ਼ਿਸ਼ ਕਰ ਰਹੇ ਆ, ਭਰੋਸਾ ਦੇ ਰਹੇ ਆ, ਗੁਰੂ ਦਿਲਾਸਾ ਦੇ ਰਿਹਾ ਹੈ, ਤੇਰੀ ਬਖਸ਼ ਨਾ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਉਹਨਾਂ ਨੂੰ ਇਹ ਵਿਸ਼ਵਾਸ ਹੋ ਜਾਂਦਾ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਗੁਰੂ ਦਾ ਦਿੱਤਾ ਭਰੋਸਾ ਉਹਨਾਂ ਨੂੰ ਯਾਦ ਰਹਿੰਦਾ ਕਿ ਹੇ ਅਕਾਲ ਪੁਰਖ, ਤੇਰੀ ਬਖਸ਼ਿਸ਼ ਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਮਿਟਾ ਸਕਦੀ। ਨਾਮ ਧਿਆਇਣ ਸੁਖ ਫਲ ਪਾਇਣ, ਆਠ ਪਹਿਰ ਆਰਾਧੇ। ਨਾਮ ਧਿਆਵਾਂਗੇ, ਸੁੱਖ ਦਾ ਫਲ ਪ੍ਰਾਪਤ ਹੋਏਗਾ। ਆਠ ਪਹਿਰ ਆਰਾਧੇ, ਉਹ ਸੁੱਖ ਜਿਹਦੇ ਵਿੱਚ ਫਿਰ ਦੁੱਖ ਨਹੀਂ ਹੈ।
ਤੇ ਅੱਠੇ ਪਹਿਰ ਉਹਨੂੰ ਪ੍ਰਮਾਤਮਾ ਨੂੰ ਆਰਾਧਣਾ ਹੈ। ਤੇਰੀ ਸ਼ਰਨ ਤੇਰੇ ਭਰਵਾਸੇ। ਹਾਂ, ਇਹ ਨਹੀਂ ਕਿ ਸ਼ਰਨ ਗੁਰੂ ਦੀ ਆਏ ਆ ਤੇ ਭਰੋਸਾ ਕਿਸੇ ਦਾ ਹੋਰ ਦਾ ਹੈ, ਤਵੀਤ ਗਲੇ ਵਿੱਚ ਪਾਇਆ ਜਾਂ ਹੋਰ ਕਿਸੇ ਤੇ ਭਰੋਸਾ ਹੈ। ਨਹੀਂ ਭਾਈ, ਤੇਰੀ ਸ਼ਰਨ ਤੇਰੇ ਭਰਵਾਸੇ, ਤੁਮਰੀ ਸ਼ਰਨ ਤੁਮਾਰੀ ਆਸਾ, ਤੇਰੀ ਸ਼ਰਨ ਤੇਰੇ ਭਰਵਾਸੇ। ਜਦੋਂ ਉਹਦੇ ਭਰੋਸੇ ਤੇ ਰਵਾਂਗੇ ਨਾ, ਉਹਦੀ ਸ਼ਰਨ ਵਿੱਚ ਰਵਾਂਗੇ, ਪੰਜ ਦੁਸ਼ਟ ਲੈ ਸਾਧੇ, ਪੰਜ ਵੈਰੀਆਂ ਨੂੰ ਫੜ ਕੇ ਵੀ ਮਨੁੱਖ ਵਸ ਵਿੱਚ ਕਰ ਲੈਂਦਾ। ਆਖਰ ਵਿੱਚ ਸਤਿਗੁਰ ਕਹਿੰਦੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਹੇ ਸਤਿਗੁਰੂ ਮਹਾਰਾਜ, ਮੈਨੂੰ ਤੇਰੀ ਕਦਰ ਨਹੀਂ ਆਉਂਦੀ, ਤੇਰੀ ਬਖਸ਼ਿਸ਼ ਦੀ ਮੈਂ ਕਦਰ ਨਹੀਂ ਸਮਝ ਸਕਦਾ, ਆਤਮਿਕ ਜੀਵਨ ਦੀ ਸੂਝ ਵੀ ਨਹੀਂ ਹੈ, ਪਰ ਤੇਰੇ ਚਰਨਾਂ ਵਿੱਚ ਸੁਰਤ ਵੀ ਟਿਕਾਉਣੀ ਨਹੀਂ ਆਉਂਦੀ, ਕਿਸੇ ਹੋਰ ਧਾਰਮਿਕ ਕਰਮ ਦਾ ਵੀ ਮੈਨੂੰ ਸੂਝ ਨਹੀਂ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਪਰ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਮੈਨੂੰ ਸਭ ਤੋਂ ਵੱਡਾ ਮੇਰਾ ਗੁਰੂ ਮਿਲ ਗਿਆ, ਜਿਸ ਨੇ ਮੇਰੀ ਲਾਜ ਰੱਖ ਲਈ ਤੇ ਮੈਨੂੰ ਤੇਰੇ ਚਰਨਾਂ ਵਿੱਚ ਜੋੜ ਦਿੱਤਾ, ਮੈਨੂੰ ਸਮਝਾ ਦਿੱਤਾ ਕਿ ਜਿਹਦੇ ਸਿਰ ਤੇ ਪਰਮਾਤਮਾ ਹੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੇ ਮਾਇਆ ਮਧ ਮਾਤਾ, ਮਰਨਾ ਚੀਤ ਨਾ ਆਵੇ। ਜਿਹਦੇ ਉੱਪਰ ਪਰਮਾਤਮਾ ਹੈ, ਜਿਹਨੂੰ ਪਰਮਾਤਮਾ ਦਾ ਭਰੋਸਾ ਹੈ, ਅਕਾਲ ਪੁਰਖ ਦਾ ਭਰੋਸਾ ਹੈ, ਉਹਨੂੰ ਦੁਨੀਆ ਦੀ ਤਾਕਤ ਜਿਹੜੀ ਨਹੀਂ ਹਰਾ ਸਕਦੀ। ਸਤਿਗੁਰ ਦੇ ਬਚਨ ਆ, ਜਾਮ ਗੁਰੂ ਹੈ ਬਲ ਧਨੇ ਕਿਆ ਗਾਰਬ ਦੀਜੇ, ਜਾਮ ਗੁਰੂ ਹੈ ਬਲ ਲੱਖ ਬਾਹੇ ਕਿਆ ਕੀਜੇ। ਲੱਖਾਂ ਬਾਹਾਂ ਵੀ ਮਨੁੱਖ ਦਾ ਕੁਝ ਨਹੀਂ ਵਿਗਾੜ ਸਕਦੀਆਂ, ਜਿਹਦੇ ਉੱਪਰ ਪਰਮਾਤਮਾ ਦਾ ਹੱਥ ਹੈ। ਸਤਿਗੁਰੂ ਕਿਰਪਾ ਕਰਨ, ਆਪ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਅਨੇਕਾਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।